ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 8 ਨਵੰਬਰ 2016 ਅੱਧੀ ਰਾਤ ਬਾਅਦ 500 ਅਤੇ 1000 ਰੁਪਏ ਦੇ ਨੋਟ ਤੁਰੰਤ ਪ੍ਰਭਾਵ ਨਾਲ ਬੰਦ ਕਰਨ ਦਾ ਐਲਾਨ ਕੀਤਾ ਤਾਂ ਦੇਸ਼ ਭਰ 'ਚ ਹਫੜਾ ਦਫੜੀ ਮਚ ਗਈ। ਆਪਣੇ ਕੋਲ ਪਏ ਕੈਸ਼ ਦੇ 500 ਅਤੇ 1000 ਦੇ ਨੋਟ ਜਲਦੀ ਚਲਵਾਉਣ ਜਾਂ ਨੋਟ ਖੁਲਵਾਉਣ ਲਈ ਲੋਕ ਕਾਹਲੇ ਦਿਸੇ। ਇਹ ਤਸਵੀਰਾਂ ਨੇ ਬਠਿੰਡਾ ਦੀਆਂ, ਜਿੱਥੇ ਅੱਧੀ ਰਾਤ ਨੂੰ ਏਟੀਐਮ ਬਾਹਰ ਭੀੜ ਲੱਗੀ ਹੋਈ ਹੈ। ਲੋਕ ਘਰਾਂ ਵਿੱਚ ਪਿਆ ਕੈਸ਼ ਮਸ਼ੀਨਾਂ ਜ਼ਰੀਏ ਆਪਣੇ ਬੈਂਕ ਖਾਤਿਆਂ 'ਚ ਜਮ੍ਹਾਂ ਕਰਵਾ ਕੇ ਚਿੰਤਾ ਮੁਕਤ ਹੋ ਜਾਣਾ ਚਾਹੁੰਦੇ ਨੇ। ਅਜਿਹੀ ਹੀ ਤਸਵੀਰ ਦੇਸ਼ ਦੇ ਹਰ ਹਿੱਸੇ 'ਚ ਵੇਖਣ ਨੂੰ ਮਿਲ ਰਹੀ ਹੈ। ਇਮਾਨਦਾਰ ਨਾਗਰਿਕ ਲਈ ਚਿੰਤਾ ਦਾ ਵਿਸ਼ਾ ਨਹੀਂ, ਪਰ ਕਾਲਾ ਧਨ ਜਮ੍ਹਾਂ ਕਰਕੇ ਬੈਠੇ ਲੋਕਾਂ ਦੀ ਨੀਂਦ ਜ਼ਰੂਰ ਉੱਡੀ ਹੋਈ ਹੈ।
ਆਮ ਜਨਤਾ ਵਾਸਤੇ ਕੋਈ ਬਹੁਤ ਹੀ ਵੱਡੀ ਦਿੱਕਤ ਨਹੀਂ ਲੱਗ ਰਹੀ, ਲੇਕਿਨ ਜਿਹੜੇ ਬਹੁਤ ਵੱਡੇ ਵਪਾਰੀ ਸੀਗੇ, ਉਹਨਾਂ ਵਾਸਤੇ ਇੱਕ ਲੰਮੀ ਚੌੜੀ ਦਿੱਕਤ ਲੱਗ ਰਹੀ ਹੈ। ਜਿਹੜੇ ਕਿ ਦੋ ਨੰਬਰ ਦਾ ਵਪਾਰ ਕਰਦੇ ਨੇ, ਉਹਨਾਂ ਵਾਸਤੇ ਜ਼ਰੂਰ ਇੱਕ ਭਗਦੜ ਦਾ ਮਾਹੌਲ ਮਚਿਆ ਹੋਇਆ।
ਓਕੇ।
ਬਾਕੀ ਆਮ ਜਨਤਾ ਵਾਸਤੇ ਮੋਦੀ ਸਰਕਾਰ ਨੇ ਕੁਛ ਨਾ ਕੁਛ ਸੋਚਿਆ ਹੋਏਗਾ।
ਪਹਿਲਾਂ ਤਾਂ ਮੈਂ ਇੱਥੇ ਜਮ੍ਹਾਂ ਕਰਾਉਣ ਆਇਆ ਸੀਗਾ ਪੈਸੇ 5-500 ਨੋਟ 25,000 ਦੇ।
ਅੱਛਾ।
ਹੁਣ ਪ੍ਰੋਬਲਮ ਇਹ ਹੈ ਵੀ ਇੱਥੇ ਰਾਤ ਨੂੰ ਹੁਣ ਮੈਨੂੰ 100-100 ਦੇ ਨੋਟਾਂ ਦੀ ਲੋੜ ਹੈ, ਪਰ ਇੱਥੇ ਹੁਣ 100-100 ਦੇ ਨੋਟ ਵੀ ਨਹੀਂ ਨਿਕਲ ਰਹੇ।
ਅੱਛਾ।
ਅਤੇ ਉਸ ਤੋਂ ਬਿਨਾਂ ਕਹਿੰਦੇ ਗੱਲ ਕੋਈ ਚੱਲਣਾ ਨਹੀਂ, ਕੋਈ ਹੋਰ 500 ਦੇ ਨੋਟ ਚੱਲਣੇ ਨਹੀਂ। ਇਸ ਕਰਕੇ ਹੁਣ ਪ੍ਰੋਬਲਮ ਤਾਂ ਕੱਲ੍ਹ ਨੂੰ ਕ੍ਰੀਏਟ ਹੋਊਗੀ। ਮੈਂ ਸਪੈਸ਼ਲ ਇਸੇ ਕਰਕੇ ਆਇਆ ਵੀ 100-100 ਦੇ ਨੋਟ ਵੀ ATM 'ਚੋਂ ਨਿਕਲ ਜਾਣ ਤਾਂ ਕਿ ਕੱਲ੍ਹ ਨੂੰ ਦਿੱਕਤ ਨਾ ਆਵੇ।
ਅਸੀਂ ਤਾਂ ਕੋਈ 10,000 ਜਮ੍ਹਾਂ ਕਰਾਉਣ ਆਏ ਸੀਗੇ, ਪਰ ਉਹ ਹੁਣ ਮਸ਼ੀਨ ਬੰਦ ਹੋ ਗਈ, ਆਊਟ ਆਫ ਸਰਵਿਸ ਆ ਰਿਹਾ ਤੇ ਰਾਤ ਦੇ 12 ਵੱਜ ਗਈ, ਹੁਣ ਮਸ਼ੀਨ ਆਊਟ ਆਫ ਸਰਵਿਸ ਦੱਸ ਰਹੀ ਹੈ। 12 ਵਜੇ ਕਰਕੇ ਸਿਸਟਮ ਬੰਦ ਹੋ ਗਿਆ ਸਾਰਾ ਬੈਂਕ ਦਾ।